ਲਓ ਜੀ, ਫਿਰ ਤੋਂ ਇੱਕ ਜਹਾਜ਼ ਭਰ ਕੇ ਪ੍ਰਵਾਸੀਆਂ ਦਾ ਪਹੁੰਚਿਆ ਅੰਮ੍ਰਿਤਸਰ, ਜਿਹਦੇ ਵਿੱਚ ਪੰਜਾਬੀ ਤੇ ਭਾਰਤੀ ਸ਼ਾਮਲ। ਹਰ ਇੱਕ ਕੰਟਰੀ ਹੁਣ ਕਿਉਂ ਦੁਸ਼ਮਣ ਬਣ ਗਈ ਹੈ ਇਮੀਗ੍ਰਾਂਟਸ ਦੀ? ਕਿਉਂ ਇਮੀਗ੍ਰਾਂਟਸ ਨੂੰ ਕੱਢਿਆ ਜਾ ਰਿਹਾ ਹੈ? ਉੱਤੋਂ ਯੂਰਪੀਅਨ ਯੂਨੀਅਨ ਦੇ ਵਿੱਚ ਵੀ ਇਹ ਲਾ ਪਾਸ ਹੋ ਗਿਆ ਕਿ ਤੁਸੀਂ ਅਸਾਈਲਮ ਨਹੀਂ ਲੈ ਸਕਦੇ। ਜੀ ਹਾਂ, ਉਹਨਾਂ ਨੇ ਵੀ 7 ਕੰਟਰੀਆਂ ਨੂੰ ਇਹ ਕਹਿ ਦਿੱਤਾ ਕਿ ਤੁਸੀਂ ਅਸਾਈਲਮ ਨਹੀਂ ਲੈ ਸਕਦੇ, ਜਿਹਦੇ ਵਿੱਚ ਭਾਰਤੀਆਂ ਦਾ ਵੀ ਨਾਂ ਹੈ ਕਿ ਭਾਰਤੀਆਂ ਨੂੰ ਵੀ ਹੁਣ ਨਹੀਂ ਉਹਨਾਂ ਦੀ ਹੋਮ ਕੰਟਰੀ ਦੇ ਵਿੱਚ ਕੋਈ ਖਤਰਾ, ਉਹ ਵੀ ਅਸਾਈਲਮ ਨਹੀਂ ਲੈ ਸਕਦੇ। ਕਿਉਂ ਹੋ ਰਿਹਾ ਹੈ ਸਾਰਾ ਕੁਝ ਔਰ ਕਿੱਥੋਂ ਹੁਣ ਇਹ ਜਹਾਜ਼ ਭਰ ਕੇ ਆਇਆ, ਕਿਹੜੀ ਕੰਟਰੀ ਨੇ ਡਿਪੋਰਟ ਕਰ ਦਿੱਤਾ? ਕਿਉਂਕਿ ਹਰ ਇੱਕ ਨਵੇਂ ਦਿਨ ਕਿਤੇ ਨਾ ਕਿਤੋਂ ਡਿਪੋਰਟ ਹੁੰਦੇ ਆ ਭਾਰਤੀ ਔਰ ਪੰਜਾਬੀ। ਤੇ ਹੁਣ ਫਿਰ ਤੋਂ ਇੱਕ ਜਹਾਜ਼ ਅੰਮ੍ਰਿਤਸਰ ਪਹੁੰਚਿਆ ਤੇ ਇਹਦੇ ਬਾਰੇ ਆਪਾਂ ਗੱਲ ਕਰਾਂਗੇ ਅੱਜ ਤੁਹਾਡੇ ਨਾਲ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਕਿ ਜਿਹੜਾ ਅੰਮ੍ਰਿਤਸਰ ਫਿਰ ਤੋਂ ਇੱਕ ਜਹਾਜ਼ ਭਰ ਕੇ ਪਹੁੰਚਿਆ, ਕਹਿ ਰਹੇ ਆ ਕਿ ਉਹਨਾਂ ਨਾਲ ਬਹੁਤ ਬਦਸਲੂਕੀ ਹੋ ਰਹੀ ਆ ਔਰ ਇਦਾਂ ਦਾ ਵਿਵਹਾਰ ਹੋਇਆ ਜਿਹੜਾ ਕਿ ਨਹੀਂ ਮਨੁੱਖ ਦੇ ਨਾਲ ਕੀਤਾ ਜਾਣਾ ਚਾਹੀਦਾ। ਜੀ ਹਾਂਜੀ, ਮਲੇਸ਼ੀਆ ਨੇ ਇਹ ਜਹਾਜ਼ ਭਰ ਕੇ ਭੇਜਿਆ, ਅੰਮ੍ਰਿਤਸਰ ਲੈਂਡ ਹੋਇਆ ਏਅਰਪੋਰਟ ਦੇ ਉੱਪਰ। Gurjit Aujla ਜੀ ਉੱਥੇ MP ਜਿਹੜੇ, ਉਹ ਉਹਨਾਂ ਦਾ ਹਾਲ ਚਾਲ ਪੁੱਛਣ ਪਹੁੰਚੇ, ਉਹਨਾਂ ਦਾ ਕੀ ਹਾਲਾਤ ਸੀਗੇ, ਕਿਸ ਤਰ੍ਹਾਂ ਹੋਇਆ, ਉਹਨਾਂ ਨੂੰ ਸਾਰਾ ਕੁਝ ਉਹਨਾਂ ਨੇ ਆਪਣੀ ਹੱਡ ਬੀਤੀ ਸੁਣਾਈ ਕਿ ਕਿਸ ਤਰ੍ਹਾਂ ਦੇ ਉੱਥੇ ਹਾਲਾਤ ਸੀਗੇ, ਕਿਸ ਤਰ੍ਹਾਂ ਦਾ ਸਾਡੇ ਨਾਲ ਅਣਮਨੁੱਖੀ ਵਿਤਕਰਾ ਕੀਤਾ ਗਿਆ ਉਹਨਾਂ ਦੇ ਵੱਲੋਂ। ਸੋ ਹੁਣ ਮਲੇਸ਼ੀਆ ਤੋਂ ਵੀ ਜਹਾਜ਼ ਭਰ ਭਰ ਕੇ ਆਉਣ ਲੱਗੇ ਆਪਣੇ ਪੰਜਾਬੀਆਂ ਦੇ। ਤੁਹਾਨੂੰ ਪਤਾ ਹੀ ਆ, ਹਰ ਇੱਕ ਕੰਟਰੀਆਂ ਨੇ ਹੁਣ ਰਸਤੇ ਬੰਦ ਕਰ ਲਿੱਤੇ ਆ, ਕਿਉਂਕਿ ਕੀਤੇ ਪਤਾ ਨਹੀਂ ਇਹਦੇ ਬਾਰੇ ਕੀ ਸੀਨ ਆ, ਪਰ ਆਪਣੇ ਪੰਜਾਬੀ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਇਮੀਗ੍ਰੇਸ਼ਨ ਕੀਤੀ ਆ ਉਹਨਾਂ ਨੇ, ਬਾਹਰ ਗਏ ਹੋਏ ਆ। ਉਹ ਕਿਹੜੀ ਕੰਟਰੀ ਆ, ਕਿਹੜੀ ਇਦਾਂ ਦੀ ਜਗ੍ਹਾ ਜਿੱਥੇ ਆਪਣੇ ਪੰਜਾਬੀ ਨਹੀਂ ਆ? ਪਰ ਤੁਹਾਨੂੰ ਪਤਾ ਕਿ ਕੁਝ ਲੋਕ ਆਪਣੀ ਗਲਤੀ ਦੇ ਸ਼ਿਕਾਰ ਹੁੰਦੇ ਆ, ਪਰ ਕੁਝ ਲੋਕ ਏਜੰਟਾਂ ਦੀ ਗਲਤੀਆਂ ਦਾ ਸ਼ਿਕਾਰ ਹੁੰਦੇ ਆ। ਮਲੇਸ਼ੀਆ ਵਰਗੇ ਜਗ੍ਹਾ ਦੇ ਵਿੱਚ ਜਿੰਨੇ ਵੀ ਉੱਥੇ ਤਕਰੀਬਨ ਤਕਰੀਬਨ ਲੋਕ ਆ, ਉਹ ਸਾਰੇ ਹੀ ਏਜੰਟਾਂ ਦੀ ਕਈ ਇਹ ਗਲਤੀਆਂ ਤੋਂ ਜਾਂਦੇ ਆ ਕਿ ਉਹਨਾਂ ਨੂੰ ਟੂਰਿਸਟ ਵੀਜ਼ੇ ਲਵਾ ਕੇ ਦਿੱਤੇ ਜਾਂਦੇ ਆ ਔਰ ਕਿਹਾ ਜਾਂਦਾ ਕਿ ਉੱਥੇ ਜਾ ਕੇ ਤੇਰਾ ਵੀਜ਼ਾ ਚੇਂਜ ਕਰਵਾ ਦਿੱਤਾ ਜਾਏਗਾ, ਪਰ ਬਾਅਦ ਦੇ ਵਿੱਚ ਤੁਹਾਨੂੰ ਪਤਾ ਕਿ ਪੈਸੇ ਦਾ ਲੈਣ ਦੇਣ ਹੋ ਜਾਂਦਾ ਔਰ ਪਾਸਪੋਰਟ ਕਿਸੇ ਦਾ ਦਿੰਦੇ ਨਹੀਂ, ਕਿਸੇ ਦਾ ਪਾਸਪੋਰਟ ਕਿਤੇ ਪਿਆ ਹੁੰਦਾ। ਬਹੁਤ ਲੋਕਾਂ ਨਾਲ ਇਹ ਸੀਨ ਹੋਏ ਹੋਣਗੇ, ਤੁਸੀਂ ਜ਼ਰੂਰ ਆਪਣੇ ਕਮੈਂਟ ਕਰਕੇ ਦੱਸਿਓ ਅਗਰ ਕੋਈ ਦੇਖ ਰਿਹਾ। ਪਰ ਹੁਣ ਉੱਥੋਂ ਜਹਾਜ਼ ਭਰ ਕੇ ਆਏ, ਇਹਨਾਂ ਨਾਲ ਕੀ ਸਟੋਰੀ ਸੀ, ਕੀ ਨਹੀਂ, ਕਿਉਂ ਇਹਨਾਂ ਨਾਲ ਇਸ ਤਰ੍ਹਾਂ ਦਾ ਸਲੂਕ ਕੀਤਾ ਗਿਆ। ਪਰ ਹੁਣ ਸੋਚਣ ਵਾਲੀ ਤਾਂ ਗੱਲ ਇਹ ਆ ਕਿ ਅਗਰ ਆਪਣੇ ਹੀ ਘਰ ਦੇ ਵਿੱਚ ਸਾਰਾ ਕੁਝ ਹੋਵੇ, ਆਪਾਂ ਨੂੰ ਹੀ ਇਹ ਚੀਜ਼ ਪਤਾ ਹੋਵੇ ਕਿ ਆਪਣੇ ਘਰ ਦੇ ਵਿੱਚ ਹੀ, ਆਪਣੇ ਦੇਸ਼ ਦੇ ਵਿੱਚ ਹੀ ਆਪਾਂ ਵਧੀਆ ਫਿਊਚਰ ਬਣਾ ਸਕਦੇ ਆ, ਫਿਰ ਆਪਾਂ ਨੂੰ ਇਹ ਜਲੀਲ ਓ ਜ਼ਲਾਲਤ ਝੱਲਣ ਦੀ ਕੋਈ ਜ਼ਰੂਰਤ ਨਹੀਂ। ਕਿਉਂ ਆਪਾਂ ਘਰ ਆਪਣਾ ਛੱਡ ਕੇ, ਆਪਣਾ ਫੈਮਿਲੀ ਆਪਣੀ ਛੱਡ ਕੇ ਜਾਈਏ? ਪਰ ਕੀ ਕਹਿ ਸਕਦੇ ਆ, ਹੁਣ ਕਰਨਾ ਤਾਂ ਪੈਣਾ ਹੀ ਆ, ਕਿਉਂਕਿ ਆਪਣੇ ਦੇਸ਼ ਦਾ ਵੀ ਤੁਹਾਨੂੰ ਪਤਾ ਹੀ ਆ, ਆਪਣੀ ਕੰਟਰੀ ਦਾ ਵੀ ਤੁਹਾਨੂੰ ਪਤਾ ਹੀ ਆ ਕਿ ਰੋਜ਼ਗਾਰ ਕਿੰਨਾ ਕੁ, ਕਰਪਸ਼ਨ ਕਿੰਨੀ ਜ਼ਿਆਦਾ ਹੈ। ਸੋ ਇਸ ਤੋਂ ਇਲਾਵਾ ਹੁਣ ਯੂਰਪੀਅਨ ਕੰਟਰੀਆਂ ਨੇ ਵੀ ਤੁਹਾਡੇ ਰਸਤੇ ਬੰਦ ਕਰ ਦਿੱਤੇ ਆ। ਜੀ ਹਾਂਜੀ, ਉੱਥੋਂ ਵੀ ਇਹ ਨਿਊਜ਼ ਆ ਰਹੀ ਆ ਕਿ ਉਹਨਾਂ ਨੇ ਅਸਾਈਲਮ ਦੇ ਕੇਸ ਬੰਦ ਕਰ ਦਿੱਤੇ। ਯੂਰਪੀਅਨ ਯੂਨੀਅਨ ਦੇ ਵਿੱਚ ਐਲਾਨ ਹੋਇਆ ਕਿ ਇੱਥੇ ਅਸਾਈਲਮ ਕੇਸ ਬਹੁਤ ਜ਼ਿਆਦਾ ਲੱਗ ਰਹੇ ਆ, ਬਹੁਤ ਜ਼ਿਆਦਾ ਅਸਾਈਲਮ ਕੇਸ ਕੀਤੇ ਜਾ ਰਹੇ ਆ ਕਿ ਜਿਨ੍ਹਾਂ ਨੂੰ ਫਾਸਟ ਟਰੈਕ ਅਦਾਲਤਾਂ ਦੇ ਵਿੱਚ ਜਾਂ ਉਸ ਤਰੀਕੇ ਦੇ ਨਾਲ ਇਹਨਾਂ ਨੂੰ ਕਲੀਅਰ ਕੀਤਾ ਜਾਵੇ ਕੀ ਸੀਨ ਆ, ਇਹਨਾਂ ਨੂੰ ਅਸਾਈਲਮ ਇੱਥੇ ਦੇਣੀ ਆ ਜਾਂ ਨਹੀਂ ਦੇਣੀ। ਤਾਂ ਤੁਹਾਨੂੰ ਪਤਾ ਹੈ ਕਿ ਜਦੋਂ ਵੀ ਤੁਸੀਂ ਜਾਂਦੇ ਆ ਬਾਹਰ, ਤੁਹਾਡਾ ਕੋਈ ਸਟੇ ਓਵਰ ਹੋ ਜਾਂਦੀ ਹੈ ਵੀਜ਼ੇ ਦੇ ਵਿੱਚ ਜਾਂ ਤੁਹਾਡਾ ਕੋਈ ਹੱਥ ਪੈਰ ਨਹੀਂ ਪੈਂਦਾ ਰੈਗੂਲਰ ਹੋਣ ਦੇ ਵਿੱਚ, ਤਾਂ ਤੁਸੀਂ ਕੀ ਕਰਦੇ ਆ, ਅਸਾਈਲਮ ਲੈ ਲੈਂਦੇ ਆ, ਸਿੱਧਾ ਇਹ ਰਸਤਾ ਵੀ ਸਾਨੂੰ ਇੱਕ ਰਸਤਾ ਮਿਲ ਗਿਆ, ਥੋੜਾ ਟਾਈਮ ਦੀ ਪਨਾਹ ਮਿਲ ਜਾਏਗੀ, ਉਸ ਦੇ ਅੰਦਰ ਅੰਦਰ ਅਸੀਂ ਕੋਈ ਨਾ ਕੋਈ ਜੁਗਾੜ ਆਪਣਾ ਜੈਕ ਲਾ ਲਵਾਂਗੇ। ਪਰ ਉਹਦੇ ਨਾਲ ਕੇਸ ਵੱਧਦੇ ਜਾ ਰਹੇ ਆ, ਵੱਧਦੇ ਜਾ ਰਹੇ ਆ ਜੀ, ਜਿਹਦੀ ਵਜ੍ਹਾ ਤੋਂ ਹੁਣ ਇਹਨਾਂ ਨੇ ਇਹ ਫੈਸਲਾ ਹੀ ਕਰ ਲਿਆ ਕਿ ਅਸਾਈਲਮ ਦੇਣੀ ਹੀ ਬੰਦ ਕਰ ਦਿਓ। ਸੀਮਿਤ ਜਿਹੇ ਦੇਸ਼ ਹੋਣਗੇ ਜਿਹੜੇ ਸਾਰੇ ਸਭ ਤੋਂ ਜ਼ਿਆਦਾ ਜਿਹੜੇ ਦੇਸ਼ਾਂ ਦੀ ਲੱਗਦੀ ਹੈ ਅਸਾਈਲਮ, ਉਹ ਇਹਨਾਂ ਨੇ ਬੰਦ ਹੀ ਕਰਤੇ। ਤੁਰਕਿਸ਼ ਹੋ ਗਿਆ, ਆਪਣਾ ਭਾਰਤ ਦਾ ਨਾਂ ਵੀ ਆ, ਬੰਗਲਾਦੇਸ਼ ਦੀ, ਮੋਰਾਕੋ ਵੀ ਆ, ਕੋਲੰਬੀਆ ਵੀ ਆ, ਇਹ ਕੰਟਰੀਆਂ ਜ਼ਿਆਦਾ ਅਸਾਈਲਮ ਅਪਲਾਈ ਕਰਦੀਆਂ। ਸੋ ਇਹਨਾਂ ਨੂੰ ਇਹਨਾਂ ਨੇ ਬੰਦ ਕਰਤਾ ਕਿ ਨਾ ਹੀ ਅਸਾਈਲਮ ਐਕਸੈਪਟ ਨਹੀਂ ਹੋਏਗੀ, ਨਾ ਹੀ ਪਿੱਛੇ ਪ੍ਰੈਸ਼ਰ ਪਏਗਾ। ਜੀ ਹਾਂ, ਕਿਉਂ ਹੋ ਰਿਹਾ? ਕਿਉਂਕਿ ਆਪਣੇ ਲੋਕ ਕਰ ਰਹੇ ਸੀ, ਬਹੁਤ ਲੋਕਾਂ ਦੇ ਕੇਸ ਫੇਲ ਹੋ ਰਹੇ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੋਸਟਲੀ ਲੋਕ ਸਿਰਫ ਔਰ ਸਿਰਫ ਸਟੇ ਦੇ ਲਈ ਆਪਣਾ ਇਹ ਅਸਾਈਲਮ ਨੂੰ ਯੂਜ਼ ਕਰਦੇ ਆ। ਹਾਂ, ਬਹੁਤ ਲੋਕਾਂ ਨੂੰ ਇਹ ਵਾਕਈ ਹੀ ਜ਼ਰੂਰੀ ਹੁੰਦੀ ਆ ਕਿ ਉਹਨਾਂ ਨੂੰ ਉਹਨਾਂ ਦੀ ਜਾਨ ਦੇ ਵਿੱਚ ਖਤਰਾ ਹੁੰਦਾ, ਪਰ ਮੋਸਟਲੀ ਲੋਕ ਤੁਹਾਨੂੰ ਪਤਾ ਹੀ ਹੈ ਕੀ ਕਰਦੇ ਆ ਕੀ ਨਹੀਂ। ਹੁਣ ਹਰ ਇੱਕ ਕੰਟਰੀ ਨੂੰ ਪਹਿਲਾਂ ਇਹ ਪਤਾ ਨਹੀਂ ਹੁੰਦਾ ਸੀ, ਹੁਣ ਹਰ ਇੱਕ ਕੰਟਰੀ ਨੂੰ ਇਹ ਚੀਜ਼ਾਂ ਦਾ ਪਤਾ ਲੱਗਣ ਲੱਗ ਗਿਆ ਕਿ ਇਹ ਸਾਰੇ ਦੇ ਸਾਰੇ ਮਿਸਯੂਜ਼ ਕਰਦੇ ਪਏ ਆ ਇਹਨਾਂ ਦੇ ਰਸਤਿਆਂ ਨੂੰ। ਉੱਥੇ ਹੀ ਹਿਊਮਨ ਰਾਈਟਸ ਵਾਲਿਆਂ ਨੇ ਵੀ ਇਸ ਫੈਸਲੇ ਦਾ ਵਿਰੋਧ ਕਰਨਾ ਸਟਾਰਟ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਨਹੀਂ ਹੋਣਾ ਜਾ ਰਿਹਾ। ਕਿਤੇ ਨਾ ਕਿਤੇ ਇਹ ਵੀ ਸੋਚਿਆ ਜਾ ਰਿਹਾ ਕਿ ਇਹ ਸਾਰਾ ਕੁਝ ਕਰਵਾ ਰਿਹਾ ਟਰੰਪ, ਕਿਉਂਕਿ ਟਰੰਪ ਸਾਹਿਬ ਪਿਛਲੇ ਟਾਈਮ ਦੇ ਵਿੱਚ ਯੂਰਪ ਦਾ ਇੱਕ ਗੇੜਾ ਮਾਰ ਕੇ ਗਿਆ, ਟੂਰ ਤੇ ਆਇਆ ਸੀ, ਉਹਨਾਂ ਦਾ ਪੂਰਾ ਪ੍ਰਸ਼ਾਸਨ ਆਇਆ ਸੀਗਾ। ਸੋਚਿਆ ਇਹ ਜਾ ਰਿਹਾ, ਬਹੁਤ ਲੋਕ ਇਹ ਗੱਲਾਂ ਕਰ ਰਹੇ ਆ ਕਿ ਕਿਤੇ ਨਾ ਕਿਤੇ ਉਹ ਟਰੰਪ ਸਾਹਿਬ ਇਹਨਾਂ ਦੇ ਕੰਨਾਂ ਦੇ ਵਿੱਚ ਫੂਕ ਮਾਰ ਗਿਆ ਕਿ ਤੁਸੀਂ ਭਾਈ ਇਦਾਂ ਕਰੋ, ਨਹੀਂ ਤਾਂ ਫਿਰ ਬਾਅਦ ਦੇ ਵਿੱਚ ਤੁਹਾਨੂੰ ਪਤਾ ਬਹੁਤ ਜ਼ਿਆਦਾ ਪ੍ਰੋਬਲਮ ਹੋਏਗੀ। ਜਿਸ ਤਰ੍ਹਾਂ ਅਮਰੀਕਾ ਦੇ ਵਿੱਚ ਹੋਇਆ ਹੋਇਆ, ਤੁਹਾਨੂੰ ਪਤਾ ਕਿ ਇੰਨਾ ਕੁ ਇੱਥੇ ਇਮੀਗ੍ਰਾਂਟਸ ਇਕੱਠਾ ਹੋਇਆ, ਮੈਨੂੰ ਕੱਢਣ ਲਈ ਮੈਨੂੰ ਪਤਾ ਕੀ ਕੁਝ ਕਰਨਾ ਪੈ ਰਿਹਾ। ਸੋ ਤੁਸੀਂ ਇਹ ਗਲਤੀ ਨਾ ਕਰੋ ਜਿਹੜੀ ਸਾਡੀ ਇਹ ਸਰਕਾਰ ਨੇ ਜਾਂ ਸਾਡੀ ਕੰਟਰੀ ਨੇ ਕੀਤੀ ਸੀ, ਤੁਸੀਂ ਰੋਕਥਾਮ ਲਾ ਲਓ ਇਹ ਕੰਟਰੀਆਂ ਦੇ ਉੱਤੇ। ਸੋ ਕਿਤੇ ਨਾ ਕਿਤੇ ਸੋਚਿਆ ਜਾ ਰਿਹਾ, ਕੋਈ ਪੱਕੀ ਆਫੀਸ਼ੀਅਲ ਨਿਊਜ਼ ਨਹੀਂ ਆ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਹੁਣ ਇਮੀਗ੍ਰਾਂਟਸ ਦੇ ਖਿਲਾਫ ਸਾਰੇ ਪਾਸੇ ਇੱਕ ਵੇਵ ਚੱਲਦੀ ਪਈ ਆ। ਉਹ ਸਟਾਰਟ ਕਿੱਥੋਂ ਹੋਈ ਸੀ, ਕਿਸੇ ਨੂੰ ਕੋਈ ਪਤਾ ਕਿ ਕੀ ਇਹ ਚੀਜ਼ ਹੋ ਰਹੀ ਆ? ਤੁਹਾਨੂੰ ਪਤਾ ਕਿ ਟਰੰਪ ਸਾਹਿਬ ਜਿੱਤੇ ਨੇ, ਜਦੋਂ ਜਿੱਤੇ ਨੇ ਉਹਨਾਂ ਦੀ ਪੂਰੀ ਦੀ ਪੂਰੀ ਕੰਪੇਨ ਇਸੇ ਚੀਜ਼ ਨੂੰ ਲੈ ਕੇ ਸੀਗਾ, ਬਾਰਡਰ ਸਿਕਿਉਰ ਔਰ ਜਿੰਨੇ ਵੀ ਇੱਥੇ ਇਲੀਗਲ ਇਮੀਗ੍ਰਾਂਟਸ ਆ ਮੈਂ ਸਾਰਿਆਂ ਨੂੰ ਕੱਢੂੰਗਾ। ਉਹਨਾਂ ਦਾ ਕਹਿਣਾ ਸੀਗਾ ਕਿ ਮੈਂ ਆਪਣੇ ਇੱਥੇ ਲੋਕਾਂ ਨੂੰ ਰੋਟੀ ਪਾਣੀ, ਨੌਕਰੀ, ਘਰ, ਸਾਰਾ ਕੁਝ ਫਿਊਚਰ ਉਹਨਾਂ ਦਾ ਵਧੀਆ ਦੇਣ ਦੇ ਲਈ ਮੈਂ ਇੱਥੋਂ ਜਿੰਨੇ ਵੀ ਜਿਨ੍ਹਾਂ ਨੂੰ ਆਪਾਂ ਬੁਲਾਇਆ ਨਹੀਂ, ਅਨਡਾਕੂਮੈਂਟਡ ਆ, ਜਿਹੜੇ ਆਪਣੇ ਧੱਕੇ ਨਾਲ ਬਾਰਡਰ ਕ੍ਰਾਸ ਕਰਕੇ ਆਏ ਆ, ਮੈਂ ਸਾਰਿਆਂ ਨੂੰ ਬਾਹਰ ਕੱਢ ਦੂੰਗਾ।
ਸੋ ਜਿੱਤਿਆ ਵੀ ਆ, ਉਹਨੇ ਕੰਮ ਵੀ ਸਟਾਰਟ ਕਰਤਾ, 25 ਲੱਖ ਲੋਕਾਂ ਨੂੰ ਕੱਢ ਵੀ ਚੁੱਕਿਆ। ਸੋ ਇਸੇ ਦੇ ਰਸਤੇ ਦੇ ਉੱਪਰ ਇੱਥੋਂ ਦੀਆਂ ਕੰਟਰੀਆਂ ਤੁਰ ਪਈਆਂ, ਰਾਜਨੀਤੀ ਇਸੇ ਸੇਮ ਇੱਕ ਮੁੱਦੇ ਤੇ ਹੋਣ ਲੱਗ ਗਈ। ਪੁਰਤਗਾਲ ਦੇ ਵਿੱਚ ਦੇਖ ਲਓ ਕਿੰਨੀ ਰਾਜਨੀਤੀ ਇਸੇ ਇੱਕ ਮੁੱਦੇ ਤੇ ਹੋ ਰਹੀ ਹੈ, ਇਮੀਗ੍ਰਾਂਟਸ, ਇਮੀਗ੍ਰਾਂਟਸ, ਇਮੀਗ੍ਰਾਂਟਸ। ਆਸਟ੍ਰੇਲੀਆ ਦੇ ਵਿੱਚ ਪ੍ਰੋਟੈਸਟ ਹੋ ਗਿਆ ਹਟਿਆ, ਇੰਗਲੈਂਡ ਦੇ ਵਿੱਚ ਪ੍ਰੋਟੈਸਟ ਹੋ ਲਿਆ, ਯੂਰਪ ਦੇ ਵਿੱਚ ਅਲੱਗ-ਅਲੱਗ ਕੰਟਰੀਆਂ ਦੇ ਵਿੱਚ ਪ੍ਰੋਟੈਸਟ ਹੋ ਰਿਹਾ। ਕਿਉਂ ਹੋ ਰਿਹਾ? ਸ਼ੁਰੂਆਤ ਤਾਂ ਟਰੰਪ ਤੋਂ ਹੀ ਹੋਈ ਆ, ਅਮਰੀਕਾ ਤੋਂ ਹੀ ਸਟਾਰਟਿੰਗ ਹੋਇਆ ਔਰ ਅਮਰੀਕਾ ਤੋਂ ਸਟਾਰਟ ਹੋ ਕੇ ਹੁਣ ਦੇਖ ਲਓ ਤੁਸੀਂ ਕਿੱਥੇ ਤੇ ਕਿੱਥੇ ਜਾ ਰਹੀ ਆ। ਮਲੇਸ਼ੀਆ ਤੱਕ ਇਹ ਚੀਜ਼ ਪਹੁੰਚ ਗਿਆ। ਮਲੇਸ਼ੀਆ ਨੇ ਵੀ ਹੁਣ ਜਹਾਜ਼ ਭਰ ਕੇ ਅੰਮ੍ਰਿਤਸਰ ਭੇਜ ਦਿੱਤਾ ਆਪਣੇ ਪੰਜਾਬੀਆਂ ਦਾ, ਆਪਣੇ ਭਾਰਤੀਆਂ ਦਾ। ਸੋ ਇਹ ਬਹੁਤ ਚੰਗਾ ਤਾਂ ਨਹੀਂ ਆ, ਪਰ ਹੁਣ ਕਰੀਏ ਤਾਂ ਕਰੀਏ ਕੀ, ਕਿਸੇ ਕੋਲ ਕੋਈ ਰਸਤਾ ਹੀ ਨਹੀਂ ਬਚਿਆ। ਬਾਹਰ ਵਿਚਾਰੇ ਫਸੇ ਬੈਠੇ ਆ, ਕੋਈ ਡਾਕੂਮੈਂਟ ਨਹੀਂ ਉਹਨਾਂ ਕੋਲ, ਏਜੰਟਾਂ ਨੂੰ ਪੈਸੇ ਦੇ ਕੇ ਆ, ਨਾ ਘਰ ਮੁੜਨ ਜੋਗੇ ਆ, ਨਾ ਉੱਥੇ ਰਹਿਣ ਜੋਗੇ ਆ। ਸਰਕਾਰਾਂ ਉੱਥੋਂ ਦੀਆਂ ਰਹਿਣ ਨਹੀਂ ਦਿੰਦੀਆਂ ਤੇ ਵਾਪਸ ਘਰ ਨਹੀਂ ਮੁੜ ਸਕਦੇ, ਕਰਜ਼ੇ ਚੱਕ ਕੇ ਪਹੁੰਚੇ ਹੋਏ ਆ। ਸੋ ਮੈਂ ਅਰਦਾਸ ਕਰਦਾ ਕਿ ਰੱਬਾ ਇਹ ਸਾਰਿਆਂ ਦੇ ਜੋ ਮੰਜ਼ਿਲ ਆ, ਇਹਨਾਂ ਦੇ ਸਾਰਿਆਂ ਦੇ ਜੋ ਖੁਆਬ ਆ, ਉਹਨਾਂ ਦੇ ਪੂਰੇ ਹੋ ਜਾਣ, ਸਾਰੇ ਚੜ੍ਹਦੀ ਕਲਾ 'ਚ ਰਹਿਣ, ਕਿਸੇ ਨਾਲ ਧੋਖਾ ਨਾ ਹੋਵੇ। ਬਾਕੀ ਜੋ ਵੀ ਹੋਣਾ ਉਹ ਤਾਂ ਤੁਹਾਨੂੰ ਪਤਾ ਹੋ ਕੇ ਰਹਿਣਾ, ਪਰ ਤੁਹਾਡੀਆਂ ਕੁਝ ਆਪਣੀਆਂ ਵੀ ਜ਼ਿੰਮੇਵਾਰੀਆਂ, ਤੁਸੀਂ ਆਪਣੇ ਆਪ ਨੂੰ ਵੀ ਸਥਿਰ ਰੱਖੋ, ਸਹੀ ਰੱਖੋ, ਕੋਈ ਗਲਤੀ ਨਾ ਕਰੋਗੇ ਕਿ ਕਿਸੇ ਵੀ ਸਰਕਾਰ ਨੂੰ, ਕਿਸੇ ਵੀ ਕੰਟਰੀ ਨੂੰ ਮੌਕਾ ਮਿਲੇ ਕਿ ਤੁਹਾਨੂੰ ਉਹ ਬਾਹਰ ਕੱਢੇ। ਸੋ I hope ਤੁਸੀਂ ਸਾਰਾ ਕੁਝ ਸਮਝ ਗਏ ਹੋਵੋਗੇ। ਅਗਰ ਤੁਸੀਂ ਕੁਝ ਕਹਿਣਾ ਹੋਇਆ ਇਹਦੇ ਬਾਰੇ ਜਾਂ ਤੁਹਾਡੀ ਕੋਈ ਰਾਏ ਹੋਈ ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਪੰਜਾਬੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.